ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਕੈਨੇਡਾ ਦੇ ਟੀਵੀ ਨੇ ਹੁਣੀ ਮੇਰੇ ਤੋਂ ਸਵਾਲ ਪੁੱਛਿਆ ਕਿ ਜੀ 11 ਵਜੇ ਤੱਕ 23% ਹੋਈ ਹੈ ਤਰਨ ਤਾਰਨ ਦੀ ਜਿਹੜੀ ਹੈ ਪੋਲਿੰਗ, ਕਿ ਥੋੜ੍ਹੀ ਜਿਹੀ ਮੱਠੀ ਚੱਲ ਰਹੀ ਹੈ, ਕੀ ਲੱਗਦਾ ਤੁਹਾਨੂੰ ਇਸੇ ਤਰੀਕੇ ਨਾਲ ਬਿਹਾਰ ਦੇ ਵਿੱਚ ਜ਼ਿਆਦਾ ਹੋ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਦੂਜਾ ਉਹਨਾਂ ਦਾ ਸਵਾਲ ਜਿਹੜਾ ਜ਼ਿਆਦਾ ਮੈਨੂੰ ਅਹਿਮੀਅਤ ਵਾਲਾ ਲੱਗਿਆ, ਕਿਉਂਕਿ ਉਹਨਾਂ ਨੇ ਇੱਕ ਬਾਈਟ ਸੁਣਾਈ ਹਰਮੀਤ ਸਿੰਘ ਸੰਧੂ ਦੀ, ਤੇ ਸੰਧੂ ਕਹਿ ਰਿਹਾ ਬਸ ਬਾਕੀ ਤਾਂ ਠੀਕ ਹੈ, ਤੁਸੀਂ ਦੇਖਿਓ ਇਹਦੀ ਜ਼ਮਾਨਤ ਜ਼ਬਤ ਹੋਊ ਕਰਨ ਬੁਰਜ ਦੀ। ਕਿਸੇ ਬਾਰੇ ਨਹੀਂ ਬੋਲਿਆ। ਉਹ ਸਭ ਤੋਂ ਜ਼ਿਆਦਾ ਬੋਲਿਆ ਸੁਖਵਿੰਦਰ ਕੌਰ ਰੰਧਾਵਾ ਬਾਰੇ ਕਿ ਜੀ ਦੇਖੋ ਇੱਕ ਜਿਹੜਾ ਹੈ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇਤੀ ਅਕਾਲੀਆਂ ਨੇ, ਉਹਦੀ ਵਾਈਫ ਜਿਹੜੀ ਕੰਚਨਪ੍ਰੀਤ ਬਾਰੇ ਕਹਿ ਰਿਹਾ ਸੀ ਘਰ ਘਰ ਜਾ ਕੇ ਡਰਾ ਰਹੀ ਆ ਲੋਕਾਂ ਨੂੰ। ਤੇ ਬਲਕਿ ਦੂਜੇ ਪਾਸੇ ਇਹ ਵੀ ਦਿਖਾਇਆ ਉਸ ਚੈਨਲ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਇੱਕ SHO ਤੇ ਤੇ ਇੱਕ ASI ਤੇ ਇਲਜ਼ਾਮ ਲਾ ਰਹੇ ਸੀ ਜੀ ਸਾਡੇ ਬੰਦਿਆਂ ਨੂੰ, ਇੱਕ ਨੂੰ ਗਲਤ ਫੜ ਲਿਆ, ਦੂਜੇ ਨੂੰ ਡਿਟੇਨ ਕਰਨ ਜਾ ਰਿਹਾ ਹੈ ਤੇ ਅਸੀਂ ਸ਼ਿਕਾਇਤ ਕੀਤੀ ਹੈ ਚੋਣ ਕਮਿਸ਼ਨ ਕੋਲ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਕੀ ਦਰਸਾਉਂਦੀਆਂ ਨੇ, ਇਹ ਉਹਦਾ ਸੀ। ਤੇ ਇੱਕ ਉਹਨਾਂ ਨੇ ਹੋਰ ਸਵਾਲ ਕੀਤਾ ਸੀ, ਮੈਂ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ 'ਚ ਤੁਹਾਡੇ ਨਾਲ ਸਾਂਝੇ ਕਰਨੇ ਨੇ। ਉਹ ਕਹਿੰਦੇ ਜੋ ਕੁਛ ਕੱਲ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੋਇਆ, ਉਹਦਾ ਅਸਰ ਵੀ ਪੈ ਸਕਦਾ ਉੱਥੇ ਤਰਨ ਤਾਰਨ ਦੀ ਬਾਈ ਇਲੈਕਸ਼ਨ ਤੇ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਪੁੱਛੀਆਂ। ਜੇ ਮੈਂ ਹੁਣ ਤੁਹਾਨੂੰ ਇਸ ਸਾਰੀ ਗੱਲਬਾਤ ਦਾ, ਵੈਸੇ ਤਾਂ ਇੱਕ ਮੈਂ ਜਦੋਂ ਵੀ ਕੋਈ ਵੀਡੀਓ ਬਣਾਉਣਾ ਹੈ, ਕਦੇ ਕਦੇ, ਅੱਗੇ ਤਾਂ ਮੈਂ ਰੈਗੂਲਰ ਕਹਿੰਦਾ ਸੀ, ਅੱਜ ਕੱਲ੍ਹ ਮੈਨੂੰ ਲੱਗਦਾ ਕਿ ਤੁਸੀਂ ਬਹੁਤ ਸਾਰੇ ਜਿਹੜੇ ਦੋਸਤ ਨੇ ਉਹ ਨਵੇਂ ਜੁੜੇ ਹੋ ਤੇ ਉਹਨਾਂ ਨੂੰ ਯਾਦ ਕਰਾਉਣਾ ਮੇਰੇ ਖਿਆਲ ਹੈ ਜ਼ਰੂਰੀ ਹੈ ਜਾਂ ਫਰਜ਼ ਬਣਦਾ ਮੇਰਾ, ਅਪੀਲ ਕਰਨਾ ਫਰਜ਼ ਬਣਦਾ ਹੈ, ਕਹਿ ਲਈਏ ਕਿ ਭਾਈ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਜਿੱਥੋਂ ਤੱਕ ਗੱਲ ਹੈ ਤਰਨ ਤਾਰਨ ਦੀ, ਪਹਿਲਾਂ ਕਰ ਲਈਏ, ਇਹਨੂੰ ਪ੍ਰੋਕਸੀਮਿਟੀ ਕਹਿੰਦੇ ਹਾਂ ਅਸੀਂ ਪੱਤਰਕਾਰੀ 'ਚ, ਕਿ ਪ੍ਰੋਕਸੀਮਿਟੀ ਇਹ ਹੁੰਦੀ ਹੈ ਜਿਹੜੀ ਨੇੜਤਾ ਹੁੰਦੀ ਹੈ। ਹੁਣ ਪੰਜਾਬ ਦੀ ਗੱਲ ਪਹਿਲਾਂ ਕਰਾਂਗੇ, ਫਿਰ ਜਾ ਕੇ ਆਪਾਂ ਥੋੜ੍ਹੀ ਬਹੁਤੀ ਗੱਲ ਬਿਹਾਰ ਦੀ ਵੀ ਕਰ ਲਾਂਗੇ। ਦੇਖੋ, ਪੰਜਾਬ ਦੇ ਵਿੱਚ ਜਿਹੜੇ ਸਵਾਲ ਹੋਏ ਉਹਨਾਂ ਚੋਂ ਪਹਿਲਾ ਸਵਾਲ ਤਾਂ ਇਹੀ ਲੈ ਲਈਏ ਕਿ ਜੀ ਇਹ ਜੋ ਕੁਛ ਕੱਲ੍ਹ ਹੋਇਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ, ਜੋ ਵਿਦਿਆਰਥੀ ਉੱਠੇ ਨੇ, ਤੇ ਉੱਥੇ ਦਾ ਜਿਹੜਾ ਹੈ ਕੀ ਅਸਰ ਪੈਣਾ, ਪੋਜ਼ੀਟਿਵ ਪਊਗਾ, ਹਾਕਮ ਪਾਰਟੀ ਦੇ ਵੱਲ ਜਾਊ ਕਹਾਣੀ, ਕਿੱਧਰ ਜਾਊਗੀ, ਤਰਨ ਤਾਰਨ ਤੇ ਅਸਰ ਕੀ ਪੈ ਸਕਦਾ? ਪਹਿਲਾਂ ਤਾਂ ਆਪਾਂ ਇਹਦੀ ਉਹ ਗੱਲ ਕਰ ਲਈਏ, ਕਿਉਂਕਿ ਵਿਸ਼ੇਸ਼ ਤੌਰ ਤੇ ਸਵਾਲ ਕੀਤਾ ਸੀ। ਦੇਖੋ, ਮੈਨੂੰ ਇਹ ਲੱਗਦਾ ਹੈ, ਜੋ ਕੁਛ ਕੱਲ੍ਹ ਪੰਜਾਬ ਯੂਨੀਵਰਸਿਟੀ 'ਚ ਹੋਇਆ, ਮੈਂ ਤਾਂ ਇਹਨੂੰ ਇਹ ਕਹਿਣਾ ਕਿ ਮੈਨੂੰ ਤਾਂ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਯਾਦ ਆ ਗਿਆ। ਮੈਨੂੰ ਤਾਂ ਉਹ ਸ਼ੁਭ ਸ਼ਗਨ ਲੱਗਿਆ। ਮੈਨੂੰ ਤਾਂ ਇਹ ਲੱਗਿਆ ਕਿ ਪੰਜਾਬ ਦੁਬਾਰਾ ਉੱਠ ਖੜ੍ਹਾ ਹੋਇਆ ਤੇ ਮੈਂ ਸ਼ਾਬਾਸ਼ ਦਿੰਦਾ ਆਪਣੇ ਵਿਦਿਆਰਥੀਆਂ ਨੂੰ, ਕਿਉਂਕਿ ਦੇਖੋ, ਮੈਂ ਪੰਜਾਬ ਯੂਨੀਵਰਸਿਟੀ ਤੋਂ ਪੜ੍ਹਿਆ, ਮੈਂ MA Punjab university ਤੋਂ ਕੀਤੀ ਸੀ ਪੰਜਾਬੀ ਦੀ, ਮੈਂ MSc journalism ਕੀਤੀ ਸੀ PAU Ludhiana ਤੋਂ, ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜਿਹੜੀ ਕੀਤੀ ਸੀ PhD, ਤੇ ਮੈਂ BJMC ਜਿਹੜੀ ਬੈਚਲਰ ਆਫ ਜਰਨਲਿਜ਼ਮ, ਉਹ ਮੈਂ ਪੰਜਾਬੀ ਯੂਨੀਵਰਸਿਟੀ ਤੋਂ ਕੀਤੀ ਸੀ। ਪੜ੍ਹਾਇਆ ਮੈਂ ਪੰਜਾਬੀ ਯੂਨੀਵਰਸਿਟੀ ਸਾਰੀ ਉਮਰ। ਮੈਂ ਇਹ ਸਮਝਦਾ ਕਿਉਂਕਿ ਕਹਿ ਸਕਦਾ ਕਿ ਜਿੰਨਾ ਮੋਹ ਹੁੰਦਾ ਨਾ, ਜਿੰਨੀ ਮਾਨਸਿਕ ਤੌਰ ਤੇ ਬੰਦਾ ਆਪਦੀਆਂ ਯੂਨੀਵਰਸਿਟੀਆਂ ਨਾਲ ਜੁੜਿਆ ਹੁੰਦਾ ਹੈ, ਉਹ ਖਾਸ ਤੌਰ ਤੇ ਯੂਨੀਵਰਸਿਟੀਆਂ ਨਾਲ, ਕਿਉਂਕਿ ਹੋਸਟਲਾਂ 'ਚ ਰਹੇ ਹੁੰਦੇ ਆ। ਸਾਡੇ ਬੰਦਿਆਂ 'ਚੋਂ ਬਹੁਤ ਸਾਰੇ ਬੰਦੇ, ਕੋਈ ਵੱਡਾ ਬਣ ਗਿਆ, ਕੋਈ ਛੋਟਾ ਰਹਿ ਗਿਆ, ਕੋਈ ਆਪਦਾ ਕੰਮ ਕਰ ਰਿਹਾ। ਜਦੋਂ ਮਿਲਦੇ ਆ, ਅਲੂਮਨੀ ਮੀਟ ਹੁੰਦੀਆਂ ਨੇ, ਇਹੋ ਜਿਹੀਆਂ ਗੱਲਾਂ ਕਰਦੇ ਆ। ਤੇ ਪੰਜਾਬ ਯੂਨੀਵਰਸਿਟੀ ਸੱਚਮੁੱਚ ਹੀ ਇੱਕ ਵੱਡੀ ਇਸ ਖਿੱਤੇ ਦੇ ਵਿੱਚ ਵੱਡਾ ਅਦਾਰਾ ਜਿਹਨੂੰ ਕਹਿ ਸਕਦੇ, ਜਿਹੜਾ ਪੰਜਾਬ ਦੀ ਨੁਮਾਇੰਦਗੀ ਕਰਦਾ, ਪੰਜਾਬੀਅਤ ਦੀ ਨੁਮਾਇੰਦਗੀ ਕਰਦਾ। ਇੱਥੇ ਡਾਕਟਰ ਮਨਮੋਹਨ ਸਿੰਘ ਵਰਗੇ ਪੜ੍ਹਾ ਕੇ ਗਏ ਨੇ। ਇੱਥੇ ਜੇ ਸਹੀ ਗੱਲ ਦੱਸਾਂ ਤੁਹਾਨੂੰ ਕਿ ਹਰਗੋਬਿੰਦ ਖੁਰਾਣਾ ਵਰਗੇ, ਭਾਵੇਂ ਮਾਯੂਸ ਹੋ ਕੇ ਗਿਆ ਸੀ, ਪਰ ਨੋਬਲ ਪ੍ਰਾਈਜ਼ ਤਾਂ ਜਿੱਤਿਆ ਸੀ ਉਹਨੇ। ਇਹੋ ਜਿਹੇ ਬੰਦੇ ਵੀ ਰਹੇ ਨੇ। ਇਸ ਯੂਨੀਵਰਸਿਟੀ 'ਚ ਕਿੰਨੇ ਹੀ, ਕੋਈ ਲੰਬੀ ਲਿਸਟ ਹੈ ਜਿਹੜੇ ਕੋਈ MLA ਬਣਿਆ, ਮੰਤਰੀ ਬਣਿਆ, ਸਾਂਸਦ ਬਣੇ, ਸਾਰਾ ਕੁਛ। ਤੇ ਕੋਈ ਗਾਇਕ ਬਣ ਗਿਆ ਸਤਿੰਦਰ ਸਰਤਾਜ ਵਰਗਾ, ਕੋਈ ਕਿਤੇ ਚਲਿਆ ਗਿਆ। ਇਸ ਕਰਕੇ ਯੂਨੀਵਰਸਿਟੀ ਦੀ ਇੱਕ ਆਪਣੀ ਦੇਣ ਹੈ। ਖੈਰ, ਇਹਦੇ 'ਚ ਆਪਣਾ ਸਵਾਲ ਦਾ ਜਵਾਬ ਨਹੀਂ ਨਿਕਲਿਆ ਜਿਹੜਾ ਉਹ ਕੀਤਾ ਗਿਆ ਸੀ। ਸਵਾਲ ਦਾ ਜਵਾਬ ਇਹ ਹੈ ਕਿ ਉੱਥੇ ਕਹਿੰਦੇ ਜੀ ਉਹਦੇ ਕੀ ਅਸਰ ਪੈ ਸਕਦਾ। ਦੇਖੋ, ਮੈਂ ਕਿਹਾ ਅਸਰ ਤਾਂ ਇੱਕ ਲੰਬੀ ਲਿਸਟ ਹੈ ਵੀ ਉੱਥੇ ਪਹਿਲੀ ਵਾਰ ਆਪਾਂ ਦੇਖਿਆ ਕਾਫੀ ਚਿਰਾਂ ਬਾਅਦ ਕਿ ਕਿਸਾਨ ਬੈਰੀਕੇਡ ਤੋੜ ਕੇ ਉੱਥੇ ਜਾ ਰਹੇ ਨੇ। 10 ਕਿਲੋਮੀਟਰ ਤੁਰ ਕੇ ਗਏ ਨੇ ਕਿਸਾਨ, ਕਿ ਕਿਉਂਕਿ ਉਹਨੂੰ ਜਾਣ ਨਹੀਂ ਦਿੱਤਾ। 6 ਫੇਜ਼ ਤੋਂ ਤੋੜਿਆ, ਤੋੜ ਕੇ ਗਏ। ਪਹਿਲਾਂ ਇੱਥੇ PGI ਦੇ ਸਾਹਮਣੇ ਵਾਲਾ ਜਿਹੜਾ ਗੇਟ ਨੰਬਰ 1 ਹੈ, ਉਹਨੂੰ ਤੋੜਨਾ ਪਿਆ ਵਿਦਿਆਰਥੀਆਂ ਨੂੰ ਅੰਦਰ ਜਾਣ ਲਈ। ਔਰ ਦੋ ਸੂਬਿਆਂ ਦੀ ਤੇ UT ਦੀ ਪੁਲਿਸ, ਚੰਡੀਗੜ੍ਹ ਦੀ ਪੁਲਿਸ ਤੇ ਪੰਜਾਬ ਦੀ ਪੁਲਿਸ ਤੇ ਹਰਿਆਣਾ ਦੀ ਪੁਲਿਸ, ਇਹ ਲਾਏ ਹੋਏ ਸੀ। ਇਸ ਦੇ ਬਾਵਜੂਦ ਸਾਰੇ ਇਕੱਠੇ ਹੋ ਗਏ ਉੱਥੇ। ਉਹਨਾਂ ਨੇ ਜਿਸ ਤਰੀਕੇ ਨਾਲ ਗੱਲ ਕੀਤੀ, ਜਿਹੜੇ ਉੱਥੇ ਇਕੱਠੇ ਹੋਏ, ਮੈਂ ਦੋ ਬੰਦਿਆਂ ਦਾ ਨਾਮ ਲੈਣਾ ਇਹ, ਕਿਉਂਕਿ ਤਰਨ ਤਾਰਨ ਨਾਲ ਸਿੱਧੇ ਤੌਰ ਤੇ ਸੰਬੰਧਿਤ ਹੈ ਗੱਲ। ਕਿਹੜੇ ਦੋ ਬੰਦੇ? ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਬਾਪੂ ਤਰਸੇਮ ਸਿੰਘ ਤੇ ਦੂਜਾ ਫਰੀਦਕੋਟ ਦਾ ਸਾਂਸਦ, ਲੋਕ ਸਭਾ ਦਾ ਮੈਂਬਰ ਸਰਬਜੀਤ ਸਿੰਘ ਖਾਲਸਾ। ਇਹ ਉੱਥੇ ਸੀ। ਇਹ ਕਿਉਂ ਗਏ ਜੀ? ਬਹੁਤ ਬੰਦੇ ਗਏ ਜਿਨ੍ਹਾਂ ਨੇ ਭਾਈ ਮਨਦੀਪ ਸਿੰਘ ਨੂੰ ਖੜ੍ਹਾ ਕੀਤਾ, ਉਹ ਉੱਥੇ ਜਾ ਕੇ ਬੋਲ ਰਹੇ ਨੇ ਸਟੂਡੈਂਟਸ ਦੇ ਹੱਕ 'ਚ, ਪੰਜਾਬ ਦੇ ਹੱਕ 'ਚ। ਇਹਦਾ ਮਤਲਬ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਜੇ ਅਸੀਂ ਇੱਥੇ ਗੱਲ ਕਰਾਂਗੇ, ਇਹਦਾ ਅਸਰ ਚੋਣ 'ਚ ਪੈਣਾ ਹੀ ਪੈਣਾ। ਇਹੀ ਗੱਲ ਸੀ ਨਾ, ਤਾਂ ਹੀ ਉਹ ਆਏ, ਨਹੀਂ ਤਾਂ ਕਹਿ ਸਕਦੇ ਨੇ ਬਾਕੀ ਨਾ ਆਏ, ਹੋਰ ਕਿਸੇ ਦਾ ਕੈਂਡੀਡੇਟ ਦੇ ਸਪੋਰਟਰ ਨਹੀਂ ਸੀ। ਇਹਦਾ ਮਤਲਬ ਕਿ ਲੋਕ ਹੁਣ ਤਰਨ ਤਾਰਨ ਵਾਲੇ ਵੀ ਸਿਆਣੇ ਹੋ ਗਏ ਤੇ ਉਹਨਾਂ ਨੂੰ ਵੀ ਇਹ ਗੱਲ ਸਮਝ ਆਏਗੀ। ਬਾਕੀ ਜਦ ਪੰਜਾਬ ਯੂਨੀਵਰਸਿਟੀ ਤੇ ਤਾਂ ਬਹੁਤ ਸਾਰੀਆਂ ਗੱਲਾਂ ਹੋ ਗਈਆਂ, ਬਹੁਤ ਜਿਹੜੀ ਪੰਜਾਬ ਸਰਕਾਰ ਦਾ ਵੀ ਦੋਹਰਾ ਚਿਹਰਾ ਸਮਝ ਆ ਗਿਆ। ਹੁਣ ਤੁਸੀਂ ਦੋਹਰਾ ਚਿਹਰਾ ਕਹੋ ਜੀ ਕਿਵੇਂ? ਹਰਪਾਲ ਚੀਮਾ ਨੇ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਜੀ ਇਹ ਲਾਠੀ ਚਾਰਜ ਕੀਤਾ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਉਹ ਭਾਈ ਲਾਠੀ ਚਾਰਜ ਕੀਤਾ ਕਿਹਨੇ ਹੈ? ਤੁਹਾਡੀ ਪੰਜਾਬ ਪੁਲਿਸ ਉੱਥੇ ਕੀ ਕਰਦੀ ਸੀ? ਮਤਲਬ ਮੁੰਡਿਆਂ ਨੇ ਵੀਡੀਓ ਥਾਂ ਥਾਂ ਘੁੰਮ ਰਹੀਆਂ ਨੇ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਪੰਜਾਬ ਪੁਲਿਸ ਵਾਲਿਆਂ ਨੇ ਪੁੱਛਿਆ ਤੁਸੀਂ ਇੱਥੇ ਕੀ ਕਰਨ ਆਏ ਹੋ, ਤੁਸੀਂ ਕਿਉਂ ਸਾਡੇ ਨੂੰ ਕੁੱਟਿਆ? ਉਹ ਬੈਠੇ ਨੇ ਜਦੋਂ ਤੇ ਬੈਠੇ ਚੰਡੀਗੜ੍ਹ 'ਚ ਨੇ, ਐਵੇਂ ਹਰਿਆਣਾ ਪੁਲਿਸ ਮੋਹਾਲੀ 'ਚ ਕੀ ਕਰਦੀ ਸੀ? ਤੋ ਇਹ ਸਾਰੇ ਸਵਾਲ, ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਤੁਹਾਡੇ ਨਾਲ ਹੈ, ਦੂਜੇ ਪਾਸੇ ਤੁਸੀਂ ਪੁਲਿਸ ਭੇਜਦੇ ਹੋ। ਮਤਲਬ ਇੱਥੋਂ ਜਿਹੜਾ ਦੋਹਰਾ ਚਿਹਰਾ ਉਹ ਵੀ ਤਾਂ ਐਕਸਪੋਜ਼ ਹੁੰਦਾ। ਜਿਵੇਂ ਪਹਿਲਾਂ ਐਕਸਪੋਜ਼ ਕੀਤਾ ਉਹ ਕੁੜੀ ਨੇ, ਇਹੋ ਜਿਹੇ ਸਵਾਲ ਕੀਤੇ ਉਹਨੇ ਮਾਲਵਿੰਦਰ ਕੰਗ ਨੂੰ ਤੇ ਮੀਤ ਹੇਅਰ ਨੂੰ। ਕਹਿੰਦੀ ਆ ਜਦੋਂ ਕੇਜਰੀਵਾਲ ਫੜਿਆ ਜਾਂਦਾ ਤੁਸੀਂ 92 ਦੇ 92 ਧਰਤੀ ਤੇ ਬਹਿ ਜਾਂਦੇ ਹੋ, ਤੇ ਇੱਥੇ ਸਾਡੇ ਨਾਲ ਤਾਂ ਆ ਕੇ ਤੁਸੀਂ ਕੋਈ ਦਰੀ ਤੇ ਬੈਠਾ ਨਹੀਂ। ਤੇ ਕਹਿੰਦੇ ਆ ਜਿਹੜਾ ਕੁਛ ਖੇਡੀ ਜਾਂਦੇ ਹੋ ਤੁਸੀਂ, ਮਤੇ ਮਤੇ ਪੱਤਰ ਲਿਖਤਾ, ਫਲਾਣਾ ਕਰਤਾ, ਇਹਦੇ ਨਾਲ ਕੁਛ ਨਹੀਂ ਬਣਨਾ। ਤੇ ਇਹਦਾ ਮਤਲਬ ਕਿ ਇਹ ਜਿਹੜੀ ਜੈਨ ਜ਼ੀ ਵਾਲੇ ਨੇ ਨਾ, ਉਹਦੀ ਦਸਤਕ ਦੇ ਦਿੱਤੀ ਗਈ ਹੈ। ਇਹ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਿਆ। ਇਹ ਸਾਰੀ ਗੱਲ ਦਾ ਅਸਰ ਨੌਜਵਾਨ ਵੋਟਰ ਤੇ ਪੈਣਾ ਹੀ ਪੈਣਾ ਤੇ ਉਹ ਅੱਜ ਆਪਾਂ ਦੇਖ ਲਾਂਗੇ ਜਦੋਂ ਅੱਜ VOTING ਹੋਊਗੀ। ਤੇ ਜੇ ਹੀ ਕਹਿੰਦੇ ਜੀ VOTING ਘੱਟ ਹੋ ਰਹੀ ਹੈ, ਦੇਖੋ ਮੈਨੂੰ ਇਉਂ ਲੱਗਦਾ ਦੋ ਗੱਲਾਂ ਹੁੰਦੀਆਂ ਨੇ, ਜੇ ਤਾਂ ਕਾਫੀ ਜ਼ਿਆਦਾ ਵੱਧ ਹੋਵੇ VOTING ਤੇ ਜੇ ਕਾਫੀ ਘੱਟ ਹੋਵੇ, ਤਾਂ ਦੋਨਾਂ ਦੇ ਵਿੱਚ ਇੱਕ ਫਰਕ ਹੁੰਦਾ, ਦੋ ਬਦਲਾਅ ਦਾ ਸੰਕੇਤ ਹੁੰਦਾ। ਜਿਵੇਂ ਬਿਹਾਰ 'ਚ ਵੱਧ ਰਹੀ ਹੈ, ਉਹ ਵੀ ਬਦਲਾਅ ਦਾ ਸੰਕੇਤ ਹੈ। ਜਦੋਂ ਘਟੀ ਸੀ, ਜਦੋਂ ਨਤੀਸ਼ ਆਇਆ ਸੀ, ਉਹ ਵੀ ਜਿਹੜਾ ਹੈ ਸੰਕੇਤ ਹੁੰਦਾ। ਇਹ ਤਾਂ ਹੁਣ ਦੇਖਣਾ, ਹਾਲੇ ਤਾਂ 11 ਵਜੇ ਤੱਕ ਦੇ ਆਏ ਨੇ ਨਾ ਰੁਝਾਨ, ਤੇ ਸ਼ਾਮ ਤੱਕ ਪਤਾ ਲੱਗੂ। ਦੂਜੀ ਗੱਲ ਜਿਹੜੀ ਇਹ ਕੀਤੀ ਕਿ ਜੀ ਪੁਲਿਸ ਵਾਲਿਆਂ ਦੀ ਫੇਰ ਸ਼ਿਕਾਇਤ ਕੀਤੀ ਹੈ, ਇੱਥੋਂ ਇੱਕ ਸੰਕੇਤ ਹੋਰ ਮਿਲਦਾ। ਉਹ ਸੰਕੇਤ ਇਹ ਜਿਹੜਾ ਦੂਜਾ ਸਵਾਲ ਕੀਤਾ ਸੀ ਉਹਨੇ ਕਿ ਤੁਹਾਨੂੰ ਮੁਕਾਬਲਾ ਕਿਹਦੇ 'ਚ ਲੱਗਦਾ, ਤੇ ਮੈਨੂੰ ਹੁਣ ਇਉਂ ਲੱਗਣ ਲੱਗ ਗਿਆ ਕਿ ਦੇਖੀ ਪਹਿਲੀ ਵਾਰ ਬਹੁਤ ਸਾਲਾਂ ਬਾਅਦ ਮੈਂ ਦੇਖਿਆ, ਇੰਨਾ ਚਿਰ ਹੋ ਗਿਆ ਇਲੈਕਸ਼ਨ ਕਵਰ ਕਰਦਿਆਂ ਨੂੰ, ਤੇ ਉਹਦੇ 'ਚ ਕਿਤੇ ਨਾ ਕਿਤੇ ਮੈਂ ਨਹੀਂ ਦੇਖਿਆ ਕੋਈ ਬਾਈ ਇਲੈਕਸ਼ਨ ਦੇ ਵਿੱਚ, ਉਪ ਚੋਣ ਦੇ ਵਿੱਚ IPS level ਦਾ, SSP level ਦਾ ਬੰਦਾ ਸਸਪੈਂਡ ਹੋਇਆ ਹੋਵੇ। ਬਦਲਦੇ ਤਾਂ ਚਲੋ ਨਾਰਮਲ ਗੱਲ ਹੈ। ਤਾਂ ਇਹਦਾ ਮਤਲਬ ਇਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਹੈ ਕੋਈ ਐਸਾ ਕੰਮ ਕੀਤਾ ਜਿਹਦੇ ਸਬੂਤ ਮਿਲੇ ਤੇ ਉਹਨੂੰ ਸਸਪੈਂਡ ਕਰਨਾ ਪਿਆ ਚੋਣ ਕਮਿਸ਼ਨ ਨੂੰ, ਨੰਬਰ 1। ਨੰਬਰ 2, ਅੱਜ ਜਦੋਂ ਚੱਲਦੀ ਇਲੈਕਸ਼ਨ ਦੇ ਵਿੱਚ ਸ਼ਿਕਾਇਤ ਹੋ ਰਹੀ ਹੈ, ਮੀਡੀਆ 'ਚ ਰੌਲਾ ਪਾਇਆ ਜਾ ਰਿਹਾ ਹੈ ਕਿ ਜੀ ਇਹਨਾਂ ਦਾ SHO ਸਾਡੇ ਨਾਲ ਧੱਕਾ ਕਰ ਰਿਹਾ ਹੈ, ਸਾਡੇ ਇੱਕ ਬੰਦੇ ਨੂੰ ਫੜ ਲਿਆ। ਇਹਦਾ ਮਤਲਬ ਇਹ ਹੈ ਕਿ ਅਸੀਂ ਉਹਦੀ ਇਲੈਕਸ਼ਨ ਕਮਿਸ਼ਨ ਸ਼ਿਕਾਇਤ ਕਰ ਰਹੇ ਹਾਂ ਕਿ ਜਿਹੜਾ ਡਰ ਹੈ ਜ਼ਿਆਦਾ ਇਹ ਤੋਂ ਸੁਖਵਿੰਦਰ ਕੌਰ ਰੰਧਾਵਾ ਤੋਂ ਹੈ। ਤੇ ਮੈਂ ਸੁਣ ਰਿਹਾ ਸੀ ਹਰਮੀਤ ਸੰਧੂ ਨੂੰ, ਉਹ ਕਹਿ ਰਿਹਾ ਸੀ ਕਿ ਜੀ ਇਹ ਇਹਨਾਂ ਨੇ ਇੱਕ ਗੈਂਗਸਟਰ ਨੂੰ ਟਿਕਟ ਦਿੱਤੀ ਹੈ ਤੇ ਕੰਚਨਪ੍ਰੀਤ ਉਹਦੀ ਵਾਈਫ ਬਾਠ ਦੀ, ਉਹ ਘਰ ਘਰ ਜਾ ਕੇ ਲੋਕਾਂ ਨੂੰ ਡਰਾ ਰਹੀ ਹੈ। ਮੈਨੂੰ ਵੈਸੇ ਇੰਨੀ ਗੱਲ ਸਮਝ ਨਹੀਂ ਆਈ। ਤੇ ਇੱਕ ਪਾਸੇ ਤਾਂ ਕਹਿ ਰਹੇ ਹੋ ਕਿ ਮਾਝੇ ਦੇ ਲੋਕ, ਤਰਨ ਤਾਰਨ ਦੇ ਲੋਕ ਬੜੇ ਤਗੜੇ ਨੇ, ਬੜੇ ਸਿਆਣੇ ਨੇ, ਉਹ ਡਰਨ ਵਾਲੇ ਨਹੀਂ, ਦੂਜੇ ਪਾਸੇ ਕਹਿੰਦੇ ਉਹ ਡਰਾ ਰਹੇ ਹੈ। ਤੋ ਇਹ ਗੱਲ ਜਿਹੜੀ ਹੈ ਨਹੀਂ ਹਜ਼ਮ ਨਹੀਂ ਹੁੰਦੀ। ਲੇਕਿਨ ਇੱਕ ਗੱਲ ਜ਼ਰੂਰ ਹੈ, ਮੁਕਾਬਲਾ ਹੁਣ ਸਿੱਧਾ ਹੀ ਲੱਗਣ ਲੱਗ ਗਿਆ ਕਿ ਇਹਨੇ ਵੀ ਕਹਿਤਾ, ਹਰਮੀਤ ਸੰਧੂ ਨੇ ਵੀ, ਉਹ ਕਹਿੰਦਾ ਜੀ ਉਹਦੀ ਤਾਂ ਜ਼ਮਾਨਤ ਜ਼ਬਤ ਹੋਊਗੀ ਬੁਰਜ ਦੀ ਤਾਂ, ਕਾਂਗਰਸੀ ਦੀ ਤਾਂ। ਤਾਂ ਹੁਣ ਜੇ ਮਤਲਬ ਉਹਦੇ ਬਾਰੇ ਇਹ ਕਹਿ ਰਿਹਾ ਤੇ ਇਹ ਇਕੱਲਾ ਰੰਧਾਵਾ ਦੇ ਖਿਲਾਫ ਬੋਲ ਰਿਹਾ ਹੈ, ਇਹ ਤੋਂ ਇਹ ਸਿੱਧ ਹੁੰਦਾ ਕਿ ਉੱਥੇ ਲੜਾਈ ਅਕਾਲੀਆਂ ਤੇ ਉਹਦੀ ਹੈ। ਬਾਕੀ ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਐਗਜ਼ਿਟ ਪੋਲ ਵੀ ਆ ਜਾਣਾ ਤੇ 14 ਨੂੰ ਰਿਜ਼ਲਟ ਵੀ ਆ ਜਾਣਾ, ਬਾਕੀ ਕੈਲਕੂਲੇਸ਼ਨ ਦਾ ਤਾਂ ਆਪਾਂ ਉਦੋਂ ਕਰ ਲਾਂਗੇ। ਲੇਕਿਨ ਹਾਲਾਤ ਇਹ ਵੀ ਬਣਦੇ ਨੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਇਹ ਲੜਾਈ ਸੱਚਮੁੱਚ ਹੀ ਉਹਦੇ ਲਈ ਜਿੰਦ ਜਾਨ ਦੀ ਲੜਾਈ ਹੈ। ਜੇ ਤਾਂ ਸ਼੍ਰੋਮਣੀ ਅਕਾਲੀ ਦਲ ਜਿੱਤ ਜਾਂਦਾ ਫੇਰ ਤਾਂ ਉਹਦੀਆਂ ਜੜ੍ਹਾਂ ਵੀ ਲੱਗ ਜਾਣਗੀਆਂ, ਲੇਕਿਨ ਦੂਜੇ ਪਾਸੇ ਜੇ ਨਹੀਂ ਵੀ ਜਿੱਤਦਾ, ਦੂਜੇ ਨੰਬਰ ਤੇ ਵੀ ਰਹਿੰਦਾ ਜਾਂ ਘੱਟੋ ਘੱਟ ਭਾਈ ਮਨਦੀਪ ਸਿੰਘ ਤੋਂ ਵੱਧ ਵੋਟਾਂ ਲੈ ਜਾਂਦੇ ਨੇ ਅਕਾਲੀ ਦੇ ਜਿਹੜੇ ਅਕਾਲੀ ਦਲ ਵਾਲੇ, ਤਾਂ ਵੀ ਉਹ ਤਸੱਲੀ ਰੱਖਣਗੇ, ਕਿਉਂਕਿ ਲੜਾਈ ਇਕੱਲੀ ਉਹ ਇਹ ਜ਼ਿਮਨੀ ਚੋਣ ਜਿੱਤਣ ਦੀ ਨਹੀਂ, ਲੜਾਈ ਅਕਾਲੀ ਦਲਾਂ ਦੀ ਵੀ ਹੈ। ਤੇ ਇਹ ਹੁਣ ਤਾਂ ਤਿੰਨ ਅਕਾਲੀ ਦਲ ਹੋ ਗਏ, ਅਕਾਲੀ ਦਲ ਅੰਮ੍ਰਿਤਸਰ ਵਾਲਾ ਅਕਾਲੀ ਦਲ, ਚਲੋ ਉਹਨੂੰ ਆਪਾਂ ਛੱਡ ਦਈਏ, ਉਹ ਤਾਂ ਪਹਿਲਾਂ ਵੀ ਸੀ, ਵਾਰਸ ਪੰਜਾਬ ਦੇ, ਤੇ ਦੂਜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ। ਜੇ ਮਨਦੀਪ ਸਿੰਘ ਨੂੰ ਘੱਟ ਵੋਟਾਂ ਪੈਂਦੀਆਂ ਨੇ ਤੇ ਫਿਰ ਅਕਾਲੀ ਦਲ ਨੂੰ ਤਸੱਲੀ ਹੋਊ ਵੀ ਲੋਕਾਂ ਨੇ ਸਾਨੂੰ ਸਵੀਕਾਰ ਕਰ ਲਿਆ, ਇਹਨਾਂ ਨੂੰ ਰਿਜੈਕਟ ਕਰਤਾ। ਇਹ ਵੀ ਇੱਕ ਕਾਰਨ ਹੈ ਜਿਹੜੀ ਅਕਾਲੀ ਦਲ ਦੋ ਲੜਾਈਆਂ ਲੜ ਰਿਹਾ ਹੈ ਸੁਖਬੀਰ ਸਿੰਘ ਬਾਦਲ। ਸ਼ਾਇਦ ਇਸੇ ਕਰਕੇ ਬਾਦਲ ਨੇ ਪੂਰਾ ਜ਼ੋਰ ਜਿੰਨਾ ਲੱਗ ਸਕਦਾ ਸੀ ਉਹ ਲਾਇਆ ਹੋਇਆ। ਬਾਕੀ ਜੇ ਤੁਸੀਂ ਕਹੋ ਜੀ ਉਹਦੇ ਨਾਲ ਧੱਕਾ, ਇਹ ਕਿਹੜਾ ਘੱਟ ਧੱਕਾ ਕਰਦੇ ਰਹੇ ਨੇ? ਆਪਦੇ ਵੇਲੇ ਸਾਰਿਆਂ ਨੇ ਧੱਕੇ ਕੀਤੇ ਨੇ, ਸਾਰਿਆਂ ਨੇ ਕੁੱਟਮਾਰ ਕੀਤੀ ਹੈ, ਚਾਹੇ ਮਜੀਠੀਏ ਦੇ ਬੰਦੇ ਹੋਣ, ਚਾਹੇ ਸਿਕੰਦਰ ਸਿੰਘ ਮਲੂਕਾ ਨੇ ਤਾਂ ਸਿੱਧੀ ਥੱਪੜ ਮਾਰਿਆ ਸੀ। ਤੋ ਇਹਦਾ ਨਹੀਂ ਹੋਇਆ ਕਿਸੇ ਨੂੰ, ਇਹ ਸਭ ਇਸ ਹਮਾਮ 'ਚ ਇੱਕੋ ਜਿਹੇ ਹੁੰਦੇ ਨੇ, ਜਦੋਂ ਪਾਵਰ ਆ ਜਾਂਦੀ ਹੈ ਉਦੋਂ ਇਸ ਤਰ੍ਹਾਂ ਹੀ ਹੁੰਦਾ ਹੈ। ਤੋ ਇਹ ਗੱਲ ਮੈਂ ਉਹਨੇ ਜਿਹੜੇ ਦੋ ਤਿੰਨ ਗੱਲਾਂ ਕੀਤੀਆਂ ਮੈਂ ਤੁਹਾਡੇ ਨਾਲ ਤਾਂ ਸਾਂਝੀਆਂ ਕੀਤੀਆਂ ਨੇ, ਅੱਜ ਮੌਕੇ ਦੀ ਗੱਲ ਹੈ। ਤੀਜੀ ਉਹ ਫਿਰ ਜਿਹੜਾ ਬਿਹਾਰ ਦਾ, ਦੇਖੋ ਬਿਹਾਰ ਦੇ ਵਿੱਚ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਬਿਹਾਰ ਦੇ ਵਿੱਚ ਪੋਲਿੰਗ ਜ਼ਿਆਦਾ ਹੋ ਰਹੀ ਹੈ। ਮੈਂ ਪਿਛਲੇ 5 ਪੋਲਾਂ ਦਾ ਜਦੋਂ ਰਿਜ਼ਲਟ ਦੇਖਿਆ, ਜਦੋਂ ਵੀ ਉੱਥੇ ਜ਼ਿਆਦਾ ਪੋਲਿੰਗ ਹੋਈ ਹੈ, ਉੱਥੇ ਸਰਕਾਰ ਬਦਲੀ ਹੈ। ਤੇ ਦੂਜਾ ਇਹ ਵੀ ਹੈ ਕਿ ਉੱਥੇ ਹੇਰਾਫੇਰੀ ਦਾ, ਜੇ ਕਪਿਲ ਸਿੱਬਲ ਕਹਿ ਰਿਹਾ, ਉਹਦਾ ਜਵਾਬ ਰੇਲਵੇ ਦਾ ਵੀ ਆ ਗਿਆ। ਕਪਿਲ ਸਿੱਬਲ ਕਹਿੰਦਾ ਤੁਸੀਂ ਇਹ ਸਪੈਸ਼ਲ ਟ੍ਰੇਨਾਂ ਲੈ ਕੇ 6000 ਵੋਟਰ ਭੇਜੇ ਉੱਧਰ, ਤੇ ਗੱਲ ਉਹਦੀ ਠੀਕ ਹੈ ਕਿ ਸਪੈਸ਼ਲ ਟ੍ਰੇਨ ਚਲਾਉਣ ਦੀ ਕੀ ਲੋੜ ਪਈ ਬਿਹਾਰ 'ਚ ਇੱਥੋਂ? ਤੇ ਇਹਦਾ ਮਤਲਬ ਕਿ ਹਰਿਆਣੇ ਵਾਲੇ ਉੱਧਰ ਜਾ ਕੇ ਵੋਟਾਂ ਪਾਉਣਗੇ, ਜਿਵੇਂ ਹਰਿਆਣੇ 'ਚ ਇਹਨਾਂ ਨੇ ਪਾਈਆਂ ਨੇ। ਤਾਂ ਉਹਦਾ ਤੇ ਜਵਾਬ ਕਹਿੰਦੇ ਜੀ ਉੱਥੇ ਰਸ਼ ਜ਼ਿਆਦਾ ਹੋ ਗਿਆ ਸੀ। ਇਹ ਕੋਈ ਜਵਾਬ ਨਹੀਂ ਹੈ, ਪਹਿਲਾਂ ਵੀ ਤਾਂ ਬਹੁਤ ਰਸ਼ ਹੈ ਸਟੇਸ਼ਨਾਂ ਤੇ। ਇਹ ਤੇ ਗੱਲ ਬਿਲਕੁਲ ਦੂਜੀ। ਇੱਕ ਤਾਂ ਇਹ ਮਤਲਬ, ਦੂਜਾ 4 ਦਿਨ ਹੋ ਗਏ ਜੀ, ਪਹਿਲੇ ਪੜਾਅ ਤੋਂ ਬਾਅਦ 6 ਨੂੰ ਵੋਟਾਂ ਪਾਈਆਂ ਸੀ, ਹਾਲ ਤੱਕ ਉਹਨਾਂ ਨੇ ਵੇਰਵੇ ਸਾਂਝੇ ਨਹੀਂ ਕੀਤੇ ਚੋਣ ਕਮਿਸ਼ਨ ਨੇ। ਇਹ ਬੰਦਿਆਂ ਦੀਆਂ ਵੋਟਾਂ, ਕੁੜੀਆਂ ਦੀਆਂ, ਲੇਡੀ ਦੀਆਂ ਕਿੰਨੀਆਂ ਵੋਟਾਂ ਨੇ, ਕਿਉਂ ਨਹੀਂ ਕੀਤੀਆਂ? ਤੇਜਸਵੀ ਗੱਲ ਠੀਕ ਕਹਿ ਰਿਹਾ। ਤੇ ਅਗਲੀ ਗੱਲ, ਤੇਜਸਵੀ ਐਡਰੈਸ ਕਰ ਰਿਹਾ ਨੌਜਵਾਨਾਂ ਨੂੰ, ਤੇ ਉੱਥੇ ਨੌਜਵਾਨ ਵੋਟਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਤੇ ਜਿਹੜੇ ਇਹ ਕਰਪਸ਼ਨ ਲਾਲੂ ਪ੍ਰਸਾਦ ਯਾਦਵ ਦੀ, ਇਹ ਲਾਲੂ ਪ੍ਰਸਾਦ ਯਾਦਵ ਹੋਵੇ, ਨਿਤੀਸ਼ ਕੁਮਾਰ ਹੋਵੇ, ਜਿਹੜੀ ਮਰਜ਼ੀ ਸਰਕਾਰ ਹੋਵੇ, ਬਿਹਾਰ ਦੇ ਵਿੱਚ ਕਰਪਸ਼ਨ ਕੋਈ ਮੁੱਦਾ ਹੀ ਨਹੀਂ ਰਿਹਾ। ਕਰਪਸ਼ਨ ਮੁੱਦਾ ਨਹੀਂ ਹੈ ਇੱਥੇ। ਉੱਥੇ ਦੂਜੇ ਪਾਸੇ ਬਾਹੂਬਲੀਆਂ ਦਾ ਵੀ ਜ਼ੋਰ ਹੈ। ਆਹ ਹੁਣ ਵੀ ਆਪਾਂ ਦੇਖਿਆ, ਇਕੱਲੇ ਲਾਲੂ ਕਿਸੇ ਆਪਦੇ ਬਾਹੂਬਲੀ, ਜਿਹੜਾ ਬੰਦਾ ਜੇਲ੍ਹ 'ਚ ਆ, ਉਹਦੇ ਲਈ ਲੜ ਰਿਹਾ ਸੀ। ਤੇ ਉੱਥੇ ਤੇਜਸਵੀ ਦਾ ਇਹ ਲੱਗਦਾ ਹੈ ਕਿ ਉਹਦੇ ਜਿਹੜੇ ਨੌਜਵਾਨਾਂ ਨੂੰ ਐਡਰੈਸ ਕਰ ਰਿਹਾ ਨਾ, ਜਿਹੜੀਆਂ ਗੱਲਾਂ, ਘਰ ਘਰ ਇੱਕ ਸਰਕਾਰੀ ਨੌਕਰੀ ਦੇਣੀ ਹੈ, ਤੇ ਜਿਹੜੇ ਕੁੜੀਆਂ ਨੂੰ ਹੁਣ ਤਾਂ ਪੈਸੇ ਦੀ ਵੀ ਗੱਲ ਕਰਤੀ, ਉਹਨਾਂ ਨੇ 10,000 ਕੀਤਾ ਸੀ, ਇਹ ਤਾਂ ਜ਼ਿਆਦਾ ਵਧਾ ਕੇ ਦੱਸ ਰਿਹਾ। ਇਹ ਸਾਰੇ ਜਿਹੜੇ ਫ੍ਰੀ ਬੀਜ਼ ਵਾਲਾ ਮਸਲਾ ਹੈ, ਉਹਦੇ ਨਾਲ ਵੀ ਲੋਕਾਂ ਨੇ ਜਿਹੜਾ ਹੈ ਸ਼ਾਇਦ ਝੁਕਾਅ। ਬਾਕੀ ਐਨਡੀਏ 'ਚ ਜਿਵੇਂ ਲੜਾਈ ਚੱਲਦੀ ਹੈ, ਜਿਵੇਂ ਨਿਤੀਸ਼ ਕੁਮਾਰ ਤੇ ਅਮਿਤ ਸ਼ਾਹ ਦਾ ਰੇੜਕਾ ਹੈ, ਜਿਵੇਂ ਨਿਤੀਸ਼ ਕੁਮਾਰ ਨੂੰ ਇਹਨਾਂ ਨੇ ਮੁੱਖ ਮੰਤਰੀ ਦਾ ਅਹੁਦੇਦਾਰ ਨਹੀਂ ਬਣਾਇਆ, ਉਵੇਂ ਨਿਤੀਸ਼ ਕੁਮਾਰ ਨੇ ਮੀਟਿੰਗਾਂ ਸ਼ੁਰੂ ਕਰ ਲਈਆਂ ਕਿ ਕੋਈ ਗੱਲ ਨਹੀਂ, ਜੇ ਨਹੀਂ ਬਣਾਉਂਦੇ ਤਾਂ ਆਪਾਂ ਚਾਚਾ ਭਤੀਜਾ ਫਿਰ ਇਕੱਠੇ ਹੋ ਜਾਵਾਂਗੇ। ਇੱਥੇ ਕੁਛ ਵੀ ਹੋ ਸਕਦਾ ਹੈ। ਇਹ ਸਿਆਸਤ ਦੇ ਵਿੱਚ ਤਾਂ ਪਹਿਲਾਂ ਹੀ ਆਪਾਂ ਨੂੰ ਪਤਾ ਕੁਛ ਵੀ ਹੋ ਸਕਦਾ ਹੈ, ਤੇ ਇੱਥੋਂ ਦੀ ਸਿਆਸਤ ਤਾਂ ਫਿਰ ਕੁਛ ਬਿਲਕੁਲ ਹੀ ਹੋ ਸਕਦਾ, ਕਿਸੇ ਵੀ ਟਾਈਮ ਹੋ ਸਕਦਾ। ਤੋ ਉਹ ਐਨਡੀਏ ਦੇ ਵਿੱਚ ਜਿਹੜਾ ਅੰਦਰਲਾ ਦਫਾੜ ਆ, ਉਹ ਵੀ ਕੰਮ ਕਰ ਰਿਹਾ ਹੈ। ਹਾਈਡਰੋਜਨ ਬੰਬ ਨੇ ਵੀ ਕੰਮ ਕੀਤਾ ਕਿ ਲੋਕਾਂ ਦੇ ਮਨਾਂ 'ਚ ਉਹਦੀ ਯਾਤਰਾ, ਵੋਟ ਚੋਰ ਗੱਦੀ ਛੋੜ ਵਾਲਾ, ਉਹਦਾ ਅਸਰ ਵੀ ਹੈ ਵੀ ਹੇਰਾਫੇਰੀ ਹੋ ਰਹੀ ਹੈ ਉੱਥੇ। ਸੋ ਬਿਹਾਰ ਦੀ ਇਲੈਕਸ਼ਨ ਵੀ ਬੜਾ ਕੁਛ ਦੱਸੂਗੀ। ਕੋਈ ਜ਼ਿਆਦਾ ਟਾਈਮ ਨਹੀਂ ਹੈ। ਜਦੋਂ ਨੂੰ ਤੁਹਾਡੇ ਕੋਲ ਇਹ ਵੀਡੀਓ ਆਊ, ਸ਼ਾਮ ਤੱਕ ਆਪਣੇ ਕੋਲ ਐਗਜ਼ਿਟ ਪੋਲ ਦੇ ਨਤੀਜੇ ਵੀ ਆ ਜਾਣੇ ਨੇ। ਐਗਜ਼ਿਟ ਪੋਲ ਮੌਸਮ ਦਾ ਹਾਲ ਜਿਹਾ ਤਾਂ ਦੱਸ ਹੀ ਦਿੰਦਾ ਕਿ ਮੀਂਹ ਪਊ, ਕਿਹੜੇ ਕਿਸੇ ਪਾਸੇ ਨੂੰ ਪਊ, ਕਿੱਥੇ ਜ਼ਿਆਦਾ ਪਊ, ਉੱਥੋਂ ਪਤਾ ਲੱਗ ਜੂਗਾ ਅੰਦਾਜ਼ਾ ਵੀ ਕਿ ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ। ਤੋ ਉਸ ਤਰੀਕੇ ਨਾਲ ਆਪਣੇ ਕੋਲ ਜ਼ਿਆਦਾ ਟਾਈਮ ਨਹੀਂ ਹੈ। ਇੰਨਾ ਕੁ ਮਤਲਬ ਮੈਨੂੰ ਸਵਾਲ ਉਹਨਾਂ ਨੇ ਕੀਤੇ। ਬਾਕੀ ਜਿਹੜੀ ਗੱਲ ਮੈਂ ਤਰਨ ਤਾਰਨ ਦੀ ਤਾਂ ਮੈਂ ਇਹ ਕਹਿਣਾ ਕਿ ਮੁੱਦਾ ਕੋਈ ਨਹੀਂ, ਪਰ ਜਿਹੜੇ ਮੁੱਦੇ ਅਸਲ ਨੇ ਉਹਨਾਂ ਨੂੰ ਐਡਰੈਸ ਕਰਨਾ ਕਰ ਰਹੇ ਨੇ। ਲੋਕਾਂ ਦੇ ਮਨਾਂ 'ਚ ਤਾਂ ਨਸ਼ਾ ਹੀ ਹੈ ਸਭ ਤੋਂ ਜ਼ਿਆਦਾ, ਕਿ ਸਾਡੇ ਬੱਚੇ ਕਿਵੇਂ ਨਸ਼ੇ ਤੋਂ ਬਚਣ, ਕਿਵੇਂ ਉਹਨਾਂ ਨੂੰ ਰੁਜ਼ਗਾਰ ਮਿਲੇ। ਇਹ ਜਿਨ੍ਹਾਂ ਦੀ ਗੱਲ ਇਹ ਪਾਰਟੀਆਂ ਘੱਟ ਕਰਦੀਆਂ ਨੇ, ਕਿਉਂਕਿ ਪਤਾ ਹੈ ਕਿ ਜੇ ਗੱਲ ਕੀਤੀ ਤੇ ਕਹਿਣਗੇ ਵੀ ਆਹ ਕਹਿਣਾ ਕਾਹਦਾ ਨਸ਼ਾ ਜੀ, ਹਰ ਰੋਜ਼ ਤਾਂ ਬੰਦੇ ਮਰ ਰਹੇ ਨੇ ਜੀ, ਕਿੱਥੇ ਤੁਹਾਡਾ ਨਸ਼ਾ, ਬੁੱਧ ਯੁੱਧ। ਉਹ ਸਾਰੀਆਂ ਗੱਲਾਂ ਤੋਂ ਫਿਰ ਭੱਜ ਕੇ ਉਹ ਜੀ ਇੰਨੀਆਂ ਨੌਕਰੀਆਂ ਦਿੱਤੀਆਂ, ਬਿਜਲੀ ਫ੍ਰੀ ਕਰਤੀ ਜੀ, ਆਹ ਕਰਤਾ, ਉਹ ਕਰਤਾ, ਉਸ ਪਾਸੇ ਨੂੰ ਜਾ ਰਹੇ ਨੇ। ਲੋਕਾਂ ਨੂੰ ਅੱਗੇ ਨਾਲੋਂ ਸਿਆਣੇ ਹੋ ਰਹੇ ਨੇ, ਹੋਰ ਅਵੇਅਰ ਹੋ ਜਾਣਗੇ। ਸਾਡੀ ਤਾਂ ਇਹੀ ਆਸ ਤੇ ਇਹੀ ਅਰਦਾਸ ਹੈ ਕਿ ਜਿਹੜਾ ਹੈ ਸਹੀ ਬੰਦੇ ਅੱਗੇ ਆਉਣ। ਦੇਖੋ ਲੋਕ ਕਿਹਨੂੰ ਚਾਹੁੰਦੇ ਨੇ। ਤੁਹਾਡਾ ਬਹੁਤ।